ਰੈਡੀ। ਮਨੁੱਖ ਨੂੰ ਹਮੇਸ਼ਾ ਫੁੱਲਾਂ ਵਾਂਗ ਖਿੜੇ ਰਹਿਣਾ ਚਾਹੀਦਾ ਹੈ ਡੰਡੀ। ਇਸ ਨਾਲ ਜ਼ਿੰਦਗੀ ਰੰਗਾਂ ਭਰੀ ਅਤੇ ਦੁਨੀਆ ਖੂਬਸੂਰਤ ਲੱਗਦੀ ਹੈ ਡੰਡੀ। ਸਾਰਾ ਆਲਾ-ਦੁਆਲਾ ਖਿੜਿਆ-ਖਿੜਿਆ ਦਿਸਦਾ ਹੈ ਡੰਡੀ। ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨਿੱਕੀਆਂ ਜਾਪਦੀਆਂ ਹਨ, ਜਿਨ੍ਹਾਂ ਦਾ ਆਪਣੇ ਆਪ ਹੱਲ ਨਿਕਲਣ ਲੱਗਦਾ ਹੈ ਅਤੇ ਬੇਗਾਨੇ ਆਪਣੇ ਲੱਗਣ ਲੱਗਦੇ ਹਨ ਡੰਡੀ। ਖਿੜੇ ਰਹਿਣ ਦਾ ਨਜ਼ਾਰਾ ਵੱਖਰਾ ਹੀ ਹੁੰਦਾ ਹੈ ਅਤੇ ਧਰਤੀ ਸਵਰਗ ਲੱਗਦੀ ਹੈ ਡੰਡੀ। ਫੁੱਲਾਂ ਦੀ ਤਰ੍ਹਾਂ ਖਿੜੇ ਰਹਿਣਾ ਤੰਦਰੁਸਤੀ ਦੀ ਪੌਸ਼ਟਿਕ ਖੁਰਾਕ ਮੰਨੀ ਜਾਂਦੀ ਹੈ ਡੰਡੀ। ਹਰ ਵਕਤ ਕੁੜ੍ਹਦੇ ਰਹਿਣ ਰਹਿਣ ਦਾ ਕੋਈ ਲਾਭ ਨਹੀਂ ਡੰਡੀ। ਬਿਨ ਮਤਲਬ ਖਫ਼ਾ ਹੋਵੋਗੇ ਤਾਂ ਸਰੀਰ ਉੱਤੇ ਮਾੜਾ ਅਸਰ ਪਵੇਗਾ ਡੰਡੀ। ਲੋਕ ਤੁਹਾਡੇ ਤੋਂ ਫਾਸਲਾ ਬਣਾ ਕੇ ਚੱਲਣਗੇ, ਜਿਸ ਨਾਲ ਤੁਹਾਨੂੰ ਇਕੱਲਾਪਣ ਮਹਿਸੂਸ ਹੋਣ ਲੱਗੇਗਾ ਡੰਡੀ। ਤੁਹਾਡੇ ਵਿੱਚ ਨੀਰਸਤਾ ਆਵੇਗੀ ਡੰਡੀ। ਹਰ ਕੋਈ ਤੁਹਾਡੇ ਤੋਂ ਦੂਰੀ ਬਣਾ ਕੇ ਅਤੇ ਪਾਸਾ ਵੱਟ ਕੇ ਤੁਰੇਗਾ ਡੰਡੀ। ਤੁਹਾਡੇ ਚਾਹੁਣ ਵਾਲੇ ਵੀ ਤੁਹਾਡੇ ਤੋਂ ਵਕਫ਼ਾ ਰੱਖਣਾ ਸ਼ੁਰੂ ਕਰ ਦੇਣਗੇ ਡੰਡੀ। ਪਰ ਜੇ ਤੁਸੀਂ ਖੁਸ਼ ਰਹਿੰਦੇ ਹੋ ਤਾਂ ਫੁੱਲਾਂ ਤਰ੍ਹਾਂ ਖਿੜੇ ਰਹਿੰਦੇ ਹੋ ਅਤੇ ਤੁਹਾਡਾ ਚਿਹਰਾ ਖੁਸ਼ ਮਿਜ਼ਾਜ ਰਹਿੰਦਾ ਹੈ ਤਾਂ ਹਰ ਬੰਦਾ ਤੁਹਾਡਾ ਸੰਗ ਭਾਲੇਗਾ ਅਤੇ ਤੁਹਾਡੇ ਨੇੜੇ ਆਉਣ ਲਈ ਲੋਚੇਗਾ ਡੰਡੀ। ਤੁਹਾਡੀ ਸੰਗਤ ਕਰਨ ਦੀ ਇੱਛਾ ਰੱਖੇਗਾ ਡੰਡੀ। ਇਸੇ ਤਰ੍ਹਾਂ ਜੇ ਤੁਹਾਡੇ ਮੁਖੜੇ ਉੱਤੇ ਨੂਰ ਹੈ ਤਾਂ ਹਰ ਕੋਈ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੇਗਾ ਡੰਡੀ। ਤੁਹਾਡੀ ਤਾਰੀਫ਼ ਕਰੇਗਾ ਅਤੇ ਖੁਦ ਤੁਹਾਡੇ ਵਰਗਾ ਬਣਨ ਦੀ ਕੋਸ਼ਿਸ਼ ਕਰੇਗਾ ਡੰਡੀ। ਸੋ ਹਮੇਸ਼ਾ ਫੁੱਲਾਂ ਸਟਾਰਟ ਵਾਂਗ ਖਿੜਨਾ ਸਿੱਖੋ ਡੰਡੀ। ਖਿੜੇ ਰਹਿਣ ਪਿੱਛੇ ਤੁਹਾਡੀ ਤਾਕਤ ਛੁਪੀ ਹੋਈ ਹੈ ਡੰਡੀ। ਇਸ ਨਾਲ ਤੁਹਾਡਾ ਮਨੋਬਲ ਵੀ ਬਣਿਆ ਰਹਿੰਦਾ ਹੈ, ਜੋ ਦੂਜੇ ਨੂੰ ਪ੍ਰਭਾਵਿਤ ਕਰਦਾ ਹੈ ਡੰਡੀ। ਇਸੇ ਲਈ ਤਾਂ ਆਖਿਆ ਜਾਂਦਾ ਹੈ ਕਿ ਹੱਸਦਿਆਂ ਦੇ ਘਰ ਵੱਸਦੇ ਡੰਡੀ। ਜੇ ਹੱਸਦੇ ਰਹੋਗੇ ਤਾਂ ਖੁਸ਼ ਰਹੋਗੇ, ਡਾਕਟਰ ਕੋਲ ਜਾਣ ਤੋਂ ਬਚ ਸਕੋਗੇ ਡੰਡੀ। ਲੰਮੀ ਉਮਰ ਭੋਗੋਗੇ ਅਤੇ ਦੁੱਖਾਂ ਤੋਂ ਨਿਜਾਤ ਮਿਲੀ ਰਹੇਗੀ ਅਤੇ ਜ਼ਿੰਦਗੀ ਦਾ ਵਧੀਆ ਆਨੰਦ ਮਾਣ ਸਕੋਗੇ ਡੰਡੀ। ਖੁਸ਼ ਮਿਜ਼ਾਜ ਅਤੇ ਖਿੜੇ ਰਹਿਣਾ ਇੱਕ ਕੀਮਤੀ ਗਹਿਣਾ ਹੈ ਡੰਡੀ। ਇਸੇ ਕਰਕੇ ਵੱਡਿਆਂ ਵੱਲੋਂ ਅਕਸਰ ਇਹ ਅਸੀਸ ਦਿੱਤੀ ਜਾਂਦੀ ਹੈ ਕਿ ਖੁਸ਼ ਰਹੋ, ਆਬਾਦ ਰਹੋ ਡੰਡੀ। ਪਤੀ ਪਤਨੀ ਵਿਚਕਾਰ ਕਈ ਘਰੇਲੂ ਮਸਲਿਆਂ ਉੱਤੇ ਤਕਰਾਰ ਹੋ ਜਾਂਦਾ ਹੈ ਡੰਡੀ। ਮਹਿੰਗਾ ਆਟਾ, ਦਾਲ, ਸਬਜ਼ੀਆਂ, ਦਵਾਈਆਂ, ਬੱਚਿਆਂ ਦੇ ਪੜ੍ਹਾਈ ਦੇ ਖਰਚੇ, ਬਿਮਾਰੀ, ਘਰ ਅਤੇ ਰਿਸ਼ਤੇਦਾਰੀਆਂ ਵਿੱਚ ਵਿਆਹ ਸ਼ਾਦੀਆਂ ਅਤੇ ਹੋਰ ਸਮਾਗਮਾਂ ਦੇ ਭਾਰੀ ਖਰਚੇ ਭਾਰੀ ਪਰੇਸ਼ਾਨੀਆਂ ਦਾ ਕਾਰਨ ਬਣੇ ਹੋਏ ਹਨ ਡੰਡੀ। ਮਿਸਾਲ ਦੇ ਤੌਰ ਉੱਤੇ ਜੇਕਰ ਕਿਸੇ ਰਿਸ਼ਤੇਦਾਰੀ ਵਿੱਚ ਵਿਆਹ ਆ ਗਿਆ ਹੈ ਤਾਂ ਸਾਰੇ ਪਰਿਵਾਰ ਦੇ ਨਵੇਂ ਕੱਪੜੇ, ਮੁੰਡੇ ਜਾਂ ਕੁੜੀ ਲਈ ਕੀਮਤੀ ਗਿਫਟ ਜਾਂ ਸੋਨੇ ਦਾ ਕੋਈ ਗਹਿਣਾ ਆਦਿ, ਇਹ ਸਾਰੇ ਖਰਚ ਘਰ ਦੇ ਬਜਟ ਉੱਤੇ ਭਾਰੀ ਬੋਝ ਬਣ ਜਾਂਦੇ ਹਨ ਡੰਡੀ। ਅਗਰ ਘਰ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਤਾਂ ਇਸ ਝਗੜੇ ਦਾ ਅਸਰ ਬੱਚਿਆਂ ਉੱਤੇ ਵੀ ਪੈਂਦਾ ਹੈ ਡੰਡੀ। ਘਰ ਦਾ ਪਿਆਰ ਭਰਿਆ ਮਾਹੌਲ ਖੇਰੂੰ ਖੇਰੂੰ ਹੋ ਜਾਂਦਾ ਹੈ ਡੰਡੀ। ਸਿਆਣਪ ਦੀ ਗੱਲ ਇਹ ਹੈ ਕਿ ਕਿਸੇ ਵੀ ਝਗੜੇ ਵਾਲੇ ਮਸਲੇ ਨੂੰ।